ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਸਿੱਖ ਯੋਧਿਆਂ ਤੇ ਸੂਰਮਿਆਂ ਦੇ ਉੱਪਰ ਆਧਾਰਿਤ ਪੰਜਾਬੀ ਫਿਲਮ ਅਕਾਲ ਦਾ ਅੱਜ ਮੁੰਬਈ ਦੇ ਵਿੱਚ ਗਿੱਪੀ ਗਰੇਵਾਲ ਅਤੇ ਕਰਨ ਜੌਹਰ ਦੀ ਮੌਜੂਦਗੀ ਦੇ ਵਿੱਚ ਟ੍ਰੇਲਰ ਰਿਲੀਜ਼ ਕਰ ਦਿੱਤਾ ਗਿਆ। ਪੰਜਾਬੀਆਂ ਲਈ ਮਾਣ ਦੀ ਗੱਲ ਇਹ ਹੈ ਕਿ ਸਿੱਖ ਕੌਮ ਦੇ ਜੋਸ਼ ਅਤੇ ਜਜ਼ਬੇ ਨੂੰ ਬਿਆਨ ਕਰਦੀ ਇਸ ਫਿਲਮ ਨੂੰ ਪੰਜਾਬੀ ਅਤੇ ਹਿੰਦੀ ਦੋਵੇਂ ਭਾਸ਼ਾਵਾਂ ਦੇ ਵਿੱਚ ਇਕੱਠੇ ਹੀ ਰਿਲੀਜ਼ ਕੀਤਾ ਜਾ ਰਿਹਾ ਹੈ। ਫਿਲਮ 10 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਆਓ ਤੁਹਾਨੂੰ ਅਕਾਲ ਦੇ ਟ੍ਰੇਲਰ ਅਤੇ ਫਿਲਮ ਦੇ ਨਾਲ ਜੁੜੀਆਂ ਕੁਝ ਹੋਰ ਖਾਸ ਗੱਲਾਂ ਵੀ ਦੱਸਦੇ ਹਾਂ। ਗਿੱਪੀ ਗਰੇਵਾਲ ਵੱਲੋਂ ਲਿਖੀ ਅਤੇ ਡਾਇਰੈਕਟ ਕੀਤੀ ਫਿਲਮ ਅਕਾਲ ਦੀ ਦਰਸ਼ਕਾਂ ਨੂੰ ਲੰਬੇ ਸਮੇਂ ਤੋਂ ਉਡੀਕ ਸੀ, ਜੋ ਅੱਜ ਸਮਾਪਤ ਹੋ ਗਈ ਹੈ। ਅਕਾਲ ਫਿਲਮ ਦਾ ਟ੍ਰੇਲਰ ਅੱਜ ਮੁੰਬਈ ਦੇ ਵਿੱਚ ਕਰਨ ਜੌਹਰ ਦੀ ਮੌਜੂਦਗੀ ਦੇ ਵਿੱਚ ਗਿੱਪੀ ਗਰੇਵਾਲ ਅਤੇ ਫਿਲਮ ਦੀ ਬਾਕੀ ਟੀਮ ਵੱਲੋਂ ਰਿਲੀਜ਼ ਕੀਤਾ ਗਿਆ। ਗਿੱਪੀ ਗਰੇਵਾਲ ਵੱਲੋਂ ਇਸ ਫਿਲਮ ਨੂੰ ਧਰਮਾ ਪ੍ਰੋਡਕਸ਼ਨਸ ਦੇ ਨਾਲ ਮਿਲ ਕੇ ਰਿਲੀਜ਼ ਕੀਤਾ ਜਾ ਰਿਹਾ ਹੈ। ਅਕਾਲ ਫਿਲਮ ਨੂੰ ਪੰਜਾਬੀ ਅਤੇ ਹਿੰਦੀ ਦੋਵੇਂ ਭਾਸ਼ਾਵਾਂ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ, ਜੋ ਕਿ 10 ਅਪ੍ਰੈਲ ਯਾਨੀ ਕਿ ਵਿਸਾਖੀ ਮੌਕੇ ਰਿਲੀਜ਼ ਕੀਤੀ ਜਾਵੇਗੀ। ਫਿਲਮ ਦੇ ਮੁੱਖ ਕਿਰਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਗਿੱਪੀ ਗਰੇਵਾਲ ਅਕਾਲ ਦੇ ਕਿਰਦਾਰ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ। ਇਹਨਾਂ ਤੋਂ ਇਲਾਵਾ ਤੁਹਾਨੂੰ ਫਿਲਮ ਦੇ ਵਿੱਚ ਗੁਰਪ੍ਰੀਤ ਸਿੰਘ ਘੁੱਗੀ, Nimrat Khaira, ShindaGrewal, PrincekanwaljitSingh, EkomGrewal, JaggiSingh, JarnailSingh, AshishDuggal ਅਤੇ ਭਾਨਾ ਐਲੇ ਦਿਖਾਈ ਦੇਣ ਵਾਲੇ ਨੇ। ਫਿਲਮ ਅਕਾਲ ਸਿਰਫ ਗਿੱਪੀ ਗਰੇਵਾਲ ਅਤੇ ਉਹਨਾਂ ਦੀ ਟੀਮ ਦੇ ਲਈ ਨਹੀਂ, ਸਗੋਂ ਪੰਜਾਬੀ ਫਿਲਮ ਇੰਡਸਟਰੀ ਦੇ ਲਈ ਇੱਕ ਵੱਡਾ ਮੀਲ ਦਾ ਪੱਥਰ ਸਾਬਤ ਹੋਣ ਵਾਲੇ ਰਾਹ ਦੇ ਉੱਤੇ ਚੱਲ ਰਹੀ ਹੈ, ਕਿਉਂਕਿ ਇਹ ਪਹਿਲੀ ਪੰਜਾਬੀ ਫਿਲਮ ਹੈ ਜਿਸ ਨੂੰ ਧਰਮਾ ਪ੍ਰੋਡਕਸ਼ਨਸ ਵੱਲੋਂ ਹਿੰਦੀ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ। ਇਹ ਬਾਕੀ ਪੰਜਾਬੀ ਫਿਲਮ ਮੇਕਰਸ ਦੇ ਲਈ ਵੀ ਇੱਕ ਨਵੇਂ ਰਾਹ ਨੂੰ ਖੋਲ੍ਹੇਗੀ। ਸਿਰਫ ਰਿਲੀਜ਼ ਹੀ ਨਹੀਂ, ਅਕਾਲ ਪਹਿਲੀ ਅਜਿਹੀ ਪੰਜਾਬੀ ਫਿਲਮ ਹੈ ਜਿਸ ਦਾ music legendary music director Shankar Ehsaan Loy ਵੱਲੋਂ ਤਿਆਰ ਕੀਤਾ ਗਿਆ। ਇਸ ਫਿਲਮ ਦੇ ਗੀਤਾਂ ਦੇ ਲਈ ਬਾਲੀਵੁੱਡ ਦੇ ਨਾਮੀ ਗਾਇਕਾਂ ਨੇ ਆਪਣੀ ਆਵਾਜ਼ ਦਿੱਤੀ ਹੈ। ਤੁਹਾਨੂੰ ਫਿਲਮ ਦੇ ਵਿੱਚ ਅਰਿਜੀਤ ਸਿੰਘ, ਸੋਨੂ ਨਿਗਮ, ਸੁਖਵਿੰਦਰ ਸਿੰਘ, ਸ਼ੰਕਰ ਮਹਾਦੇਵਨ, ਸ਼੍ਰੇਆ ਘੋਸ਼ਾਲ, ਗਿੱਪੀ ਗਰੇਵਾਲ ਅਤੇ ਸਿਕੰਦਰ ਦੀਆਂ ਆਵਾਜ਼ਾਂ ਦੇ ਵਿੱਚ ਗੀਤ ਸੁਣਨ ਨੂੰ ਮਿਲਣ ਵਾਲੇ ਨੇ। ਗੀਤਾਂ ਦੇ ਬੋਲ ਹੈਪੀ ਰਾਏ ਕੋਟੀ ਵੱਲੋਂ ਲਿਖੇ ਗਏ ਨੇ।
ਕਰਾਂ ਮੈਂ ਸ਼ੁਕਰਾਨਾ ਖੁਦਾ ਦਾ, ਸਾਡੀ ਕੌਮ ਪੰਜਾਬੀ।
ਸੰਗੀਤ ਦੇ ਨਾਲ-ਨਾਲ ਫਿਲਮ ਨੂੰ ਵਿਜ਼ੂਅਲੀ ਵੀ ਵੱਡਾ ਬਣਾਇਆ ਗਿਆ। ਬਲਜੀਤ ਸਿੰਘ ਦਿਓ, ਜੋ ਕਿ ਫਿਲਮ ਦੇ ਸਿਨੇਮੈਟੋਗ੍ਰਾਫਰ ਨੇ, ਉਹਨਾਂ ਨੇ ਇਸ ਉੱਪਰ ਕਾਫੀ ਮਿਹਨਤ ਕੀਤੀ ਹੈ, ਜੋ ਫਿਲਮ ਦੇ ਟ੍ਰੇਲਰ ਤੋਂ ਸਾਫ਼ ਦਿਖਾਈ ਵੀ ਦੇ ਰਹੀ ਹੈ। VFX ਦੇ ਉੱਪਰ ਵੀ ਚੰਗਾ ਕੰਮ ਕੀਤਾ ਗਿਆ।
ਟ੍ਰੇਲਰ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਗਿੱਪੀ ਗਰੇਵਾਲ ਅਕਾਲ ਦੇ ਕਿਰਦਾਰ ਦੇ ਵਿੱਚ ਕਾਫੀ ਦਮਦਾਰ ਦਿਖਾਈ ਦੇ ਰਹੇ ਨੇ। ਨਿਮਰਤ ਖੈਰਾ ਅਕਾਲ ਦੀ ਪਤਨੀ ਦੇ ਕਿਰਦਾਰ ਦੇ ਵਿੱਚ ਨੇ ਅਤੇ ਸ਼ਿੰਦਾ ਗਰੇਵਾਲ ਅਕਾਲ ਦੇ ਬੇਟੇ ਦੇ ਕਿਰਦਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਗੁਰਪ੍ਰੀਤ ਸਿੰਘ ਘੁੱਗੀ ਇੱਕ ਪ੍ਰੋਮਿਸਿੰਗ ਕਿਰਦਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਪ੍ਰਿੰਸ ਕੰਵਲਜੀਤ ਦਾ ਕਿਰਦਾਰ ਵੀ ਕਾਫੀ ਜ਼ਿਆਦਾ ਦਮਦਾਰ ਦਿਖਾਈ ਦੇ ਰਿਹਾ ਹੈ। ਫਿਲਮ ਦੇ ਹਿੰਦੀ ਵਰਜਨ ਦੇ ਲਈ ਸਾਰਿਆਂ ਨੇ ਆਪਣੀ ਡਬਿੰਗ ਖੁਦ ਕੀਤੀ ਹੈ ਅਤੇ ਇਸ ਦੇ ਲਈ ਵੀ ਚੰਗੀ ਮਿਹਨਤ ਦਿਖਾਈ ਦੇ ਰਹੀ ਹੈ।
ਪੁੱਤਰ, ਕਿਸੇ ਨਾਲ ਨਿੱਜੀ ਵੈਰ ਵਿਰੋਧ ਤਾਂ ਸਾਡੇ ਅਸੂਲਾਂ ਦੇ ਖਿਲਾਫ।
ਟ੍ਰੇਲਰ ਲਾਂਚ ਕਰਨ ਵੇਲੇ ਕਰਨ ਜੌਹਰ ਨੇ ਆਪਣੇ ਮਨ ਦੇ ਭਾਵ ਵੀ ਜ਼ਾਹਿਰ ਕੀਤੇ। ਉਹਨਾਂ ਕਿਹਾ ਕਿ ਮੈਨੂੰ ਅਕਾਲ ਫਿਲਮ ਦਾ ਹਿੱਸਾ ਬਣ ਕੇ ਮਾਣ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇੱਕ ਸਮਾਂ ਹੋਇਆ ਕਰਦਾ ਸੀ ਜਦੋਂ ਬਾਲੀਵੁੱਡ ਦੇ ਵਿੱਚ ਫਿਲਮਾਂ ਬਣਾਉਣ ਵਾਲੇ ਸਾਰੇ ਹੀ ਪੰਜਾਬੀ ਹੋਇਆ ਕਰਦੇ ਸੀ। ਮੇਰੇ ਪਿਤਾ ਵੀ ਪੰਜਾਬੀ ਸੀ ਅਤੇ ਪੰਜਾਬੀ ਦੇ ਵਿੱਚ ਹੀ ਗੱਲਬਾਤ ਕਰਿਆ ਕਰਦੇ ਸੀ। ਅੱਜ ਮੈਨੂੰ ਉਸੇ ਤਰ੍ਹਾਂ ਮਹਿਸੂਸ ਹੋ ਰਿਹਾ ਜਦੋਂ ਮੈਂ ਇੱਕ ਪੰਜਾਬੀ ਫਿਲਮ ਦਾ ਹਿੱਸਾ ਬਣ ਰਿਹਾ ਹਾਂ। ਗੁਰਪ੍ਰੀਤ ਘੁੱਗੀ ਨੇ ਵੀ ਕਿਹਾ ਕਿ ਅਸੀਂ ਭਾਰਤੀ ਸਿਨੇਮਾ ਦੇ ਯੰਗੈਸਟ ਸਿਨੇਮਾ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਹਾਂ, ਪਰ ਅੱਜ ਇੱਕ ਵੱਡੇ ਮੰਚ ਦੇ ਉੱਤੇ ਪਹੁੰਚ ਕੇ ਅੱਛਾ ਮਹਿਸੂਸ ਕਰ ਰਿਹਾ, ਖੁਸ਼ੀ ਹੋ ਰਹੀ ਹੈ। ਤੁਸੀਂ ਵੀ ਦੇਖੋ ਅਕਾਲ ਦਾ ਟ੍ਰੇਲਰ, ਹਿੰਦੀ ਅਤੇ ਪੰਜਾਬੀ ਦੋਵਾਂ ਦੇ ਵਿੱਚ ਦੇਖਣਾ ਅਤੇ ਦੱਸਣਾ ਕਿ ਤੁਹਾਨੂੰ ਇਹ ਟ੍ਰੇਲਰ ਕਿਵੇਂ ਦਾ ਲੱਗਿਆ। ਫਿਲਮ 10 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।